ਹਾਂਜੀ ਦੋਸਤੋ, baba property ਚੈਨਲ ਤੇ ਤੁਹਾਡਾ ਸਵਾਗਤ ਹੈ ਤੇ ਰੋਜ਼ਾਨਾ ਦੀ ਤਰ੍ਹਾਂ ਆਪਾਂ ਹਾਜ਼ਰ ਹਾਂ ਜੀ ਇੱਕ ਨਵੀਂ ਕੋਠੀ ਦੇ ਨਾਲ। ਸੋ ਅੱਜ ਦੀ ਕੋਠੀ ਜਿਹੜੀ ਹੈ ਬੀੜ ਰੋਡ ਬਠਿੰਡਾ ਸ਼ਹਿਰ ਦੇ ਵਿੱਚ ਆਪਾਂ ਦੇਖਾਂਗੇ। 140 ਗਜ ਦੇ ਵਿੱਚ ਇਹ ਬਣੀ ਹੋਈ ਹੈ, ਗਲੀ ਬੰਦ ਆ ਤੇ ਬਹੁਤ ਸੋਹਣਾ ਏਰੀਆ ਹੈਗਾ, ਛੋਟੇ ਜਿਹਾ ਵਿਹੜਾ ਬਣਿਆ ਹੋਇਆ ਕੋਠੀ ਦੇ ਵਿੱਚ। ਸੋ ਅੱਜ ਕੱਲ੍ਹ ਵਿਹੜੇ ਵਾਲੀਆਂ ਕੋਠੀਆਂ ਬਹੁਤ ਹੀ ਮੁਸ਼ਕਲ ਨਾਲ ਮਿਲਦੀਆਂ। ਜਿਸ ਕੋਠੀ ਦੇ ਵਿੱਚ ਜਾਂ ਜਿਸ ਘਰ ਦੇ ਵਿੱਚ ਵਿਹੜਾ ਬਣਿਆ ਹੋਵੇ, ਆਲਮੋਸਟ ਜਿੰਨੇ ਵੀ ਆਪਾਂ ਘਰ ਦੇਖਦੇ ਹਾਂ ਜ਼ਿਆਦਾਤਰ ਪੂਰੇ ਦੇ ਪੂਰੇ ਛੱਤੇ ਹੁੰਦੇ ਆ। ਸੋ ਘਰ ਦੇ ਵਿੱਚ ਵਿਹੜਾ ਮਿਲਣਾ ਬਹੁਤ ਮੁਸ਼ਕਲ ਆ ਤੇ ਵਿਹੜੇ ਵਿੱਚ ਘਰ ਮਿਲਣਾ ਬਹੁਤ ਸੌਖਾ ਹੈਗਾ। ਸੋ ਅੱਜ ਦੀ ਕੋਠੀ ਜਿਹੜੀ ਹੈ ਬਹੁਤ ਹੀ ਸ਼ਾਨਦਾਰ ਕੋਠੀ ਹੈ। ਵੀਡੀਓ ਨੂੰ ਸਕਿਪ ਨਾ ਕਰਿਓ, ਚਲਦੀ ਚਲਦੀ ਨੂੰ ਸ਼ੇਅਰ ਜ਼ਰੂਰ ਕਰ ਦਿਓ, ਹੋ ਸਕੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਫ੍ਰੀ ਆਫ ਕੋਸਟ ਹੀ ਹੈ, ਕੋਈ ਖਰਚਾ ਨਹੀਂ ਆਉਂਦਾ। ਚਲੋ ਠੀਕ ਹੈ, ਫਿਰ ਕਰਨੀ ਤਾਂ ਤੁਸੀਂ ਆਪਦੀ ਮਰਜ਼ੀ ਹੈ ਤੇ ਆਜੋ ਫਿਰ ਦੇਖਦੇ ਹਾਂ ਆਪਾਂ 140 ਗਜ ਦੀ ਕੋਠੀ। ਸੋ ਰਸੋਈ ਦੇ ਵਿੱਚ ਆਪਾਂ ਦੇਖ ਸਕਦੇ ਹਾਂ ਕਬਰਡ ਦਾ ਕੰਮ ਆ ਜਿਹੜਾ ਉਹ ਹੋਇਆ ਵੀ ਆ। ਸੋ ਪੀਓਪੀ ਰੰਗ ਰੋਗਨ ਦਾ ਕੰਮ, ਡੋਰ ਵਿੰਡੋਜ਼ ਜਿਹੜੇ ਆ ਉਹ ਵੀ ਕਾਫੀ ਖੂਬਸੂਰਤ ਬਣੇ ਹੋਏ ਆ। ਇਸ ਵੇਲੇ ਆਪਾਂ ਡਰਾਇੰਗ ਰੂਮ ਦੇ ਵਿੱਚ ਆ। ਸੋ ਕਾਫੀ ਖੁੱਲ੍ਹੀ ਡੁੱਲੀ ਜਿਹੜੀ ਆ ਆਪਾਂ ਕੋਠੀ ਕਹਿ ਸਕਦੇ ਹਾਂ। ਜੈਡ ਵਾਲੀਆਂ ਪੌੜੀਆਂ ਚੜ੍ਹੀਆਂ ਹੋਈਆਂ, ਲੌਬੀ ਦੇ ਵਿੱਚ ਦੀ ਆ ਇੱਕ ਪੂਜਾ ਰੂਮ ਬਣਿਆ ਹੋਇਆ, ਦੋ ਬੈੱਡਰੂਮ ਆ, ਕਾਫੀ ਖੁੱਲ੍ਹੇ ਡੁੱਲੇ ਆ ਬੈੱਡਰੂਮ ਵੀ ਔਰ ਨਾਲ ਅਟੈਚ ਵਾਸ਼ਰੂਮ ਹੈਗਾ। ਪਿੱਛੇ ਵੈਂਟੀਲੇਸ਼ਨ ਵਾਸਤੇ ਜਿਹੜੀ ਆ ਜਗ੍ਹਾ ਵੀ ਕਾਫੀ ਛੱਡੀ ਹੋਈ ਹੈ। ਸੋ ਇੱਕ ਸਟਾਰਟਿੰਗ ਤੇ ਵਾਸ਼ਰੂਮ ਆ ਤੇ ਇੱਕ ਬੈਕ ਸਾਈਡ ਤੇ, ਸਿੰਗਲ ਸਟੋਰੀ ਇਹ ਕੋਠੀ ਹੈ। ਤੇ ਰੇਟ ਦੀ ਗੱਲ ਕਰੀਏ ਤਾਂ ਰੇਟ ਵੀ ਜਾਇਜ਼ ਹੀ ਹੈ ਇਸ ਕੋਠੀ ਦਾ। ਸੋ ਬੈੱਡਰੂਮ ਜਿਹੜੇ ਆ ਕਾਫੀ ਖੁੱਲ੍ਹੇ ਡੁੱਲੇ ਬੈੱਡਰੂਮ ਬਣੇ ਹੋਏ ਆ। ਬੀੜ ਰੋਡ ਬਠਿੰਡਾ ਸ਼ਹਿਰ ਦੇ ਵਿੱਚ ਆਪਾਂ ਕੋਠੀ ਵੇਖ ਰਹੇ ਹਾਂ ਔਰ ਰੇਟ ਦੀ ਆਪਾਂ ਗੱਲ ਕਰਦੇ ਸੀ ਤਾਂ 32 ਲੱਖ ਰੁਪਏ ਡਿਮਾਂਡ ਰੱਖੀ ਹੈ, ਬਾਕੀ ਮੌਕੇ ਤੇ ਮਾਣ ਤਾਣ ਹੋ ਜਾਊਗਾ, ਮੌਕੇ ਤੇ ਛੂਟ ਹੋ ਜਾਊਗੀ। ਸੋ ਦੋ ਬੈੱਡਰੂਮ ਵਾਲੀ ਕੋਠੀ ਅੱਜ ਆਪਾਂ ਦੇਖ ਰਹੇ ਹਾਂ ਬੀੜ ਰੋਡ ਬਠਿੰਡਾ ਸ਼ਹਿਰ ਦੇ ਵਿੱਚ। 140 ਗਜ ਦੀ ਵਿੱਚ ਇਹ ਕੋਠੀ ਜਿਹੜੀ ਹੈ ਬਣੀ ਹੋਈ ਹੈ ਤੇ 32 ਲੱਖ ਰੁਪਈਆ ਡਿਮਾਂਡ ਕੀਤੀ ਹੈ, ਬਾਕੀ ਮੌਕੇ ਤੇ ਹੋਰ ਵੀ ਛੂਟ ਹੋ ਜਾਊਗੀ। ਸੋ ਤੁਸੀਂ ਵੀ ਅਗਰ ਕਿਸੇ ਤਰ੍ਹਾਂ ਦੀ ਪ੍ਰੋਪਰਟੀ ਨੂੰ ਸੇਲ ਕਰਨਾ ਚਾਹੁੰਦੇ ਹੋ, ਘਰ, ਦੁਕਾਨ, ਮਕਾਨ, ਤਾਂ baba property ਚੈਨਲ ਤੇ ਕੰਟੈਕਟ ਕਰੋ। ਐਡ ਦਾ ਕੋਈ ਪੈਸਾ ਨਹੀਂ ਲੱਗਦਾ, ਐਡ ਜਿਹੜੀ ਹੈ ਫ੍ਰੀ ਆਫ ਕੋਸਟ ਆਪਾਂ ਕਰਦੇ ਹਾਂ। ਸੋ ਸਾਨੂੰ ਵੀਡੀਓ ਬਣਾ ਕੇ ਬੜੇ ਆਰਾਮਦਾਰੀ ਦੇ ਨਾਲ ਸਾਨੂੰ ਭੇਜੋ ਤੇ ਇੱਕ ਦੋ ਫੋਟੋਆਂ ਜਿਹੜੀਆਂ ਫਰੰਟ ਤੋਂ ਖਿੱਚ ਕੇ ਸਾਨੂੰ ਭੇਜੋ ਤੇ ਘਰ ਦੀ ਪੂਰੀ ਡਿਟੇਲ, ਜਗ੍ਹਾ ਕਿੰਨੀ ਆ, ਰਜਿਸਟਰੀ ਵਾਲੀ ਆ ਜਾਂ ਲਾਲ ਲਕੀਰ ਵਾਲੀ ਆ, ਦਿਸ਼ਾ ਕਿਹੜੀ ਆ, ਗਲੀ ਕਿੰਨੇ ਫੁੱਟ ਹੈਗੀ ਆ, ਬਣੀ ਨੂੰ ਕਿੰਨਾ ਚਿਰ ਹੋ ਗਿਆ, ਕਾਰਨ ਕੀ ਆ। ਸੋ ਇਹ ਸਾਰੀ ਡਿਟੇਲ ਸਾਨੂੰ ਭੇਜੋ ਤੇ ਐਡ ਆਪਾਂ ਤੁਹਾਡੀ ਫ੍ਰੀ 'ਚ ਕਰਾਂਗੇ। ਸੋ ਇਸ ਵੇਲੇ ਜਿਹੜੀ ਆਪਾਂ ਕੋਠੀ ਦੇਖ ਰਹੇ ਹਾਂ 140 ਗਜ ਦੀ ਕੋਠੀ ਆ, 32 ਲੱਖ ਰੁਪਈਆ ਡਿਮਾਂਡ ਕੀਤੀ ਆ, ਬਾਕੀ ਮੌਕੇ ਤੇ ਛੂਟ ਹੋ ਜਾਊਗੀ। ਬੀੜ ਰੋਡ ਬਠਿੰਡਾ ਸ਼ਹਿਰ ਦੇ ਵਿੱਚ ਆਪਾਂ ਜਿਹੜੀ ਆ ਕੋਠੀ ਦੇਖ ਰਹੇ ਹਾਂ। ਪੌੜੀਆਂ ਵਿੱਚ ਵੀ ਜਿਹੜਾ ਪੱਥਰ ਆ ਉਹ ਲੱਗਿਆ ਹੋਇਆ ਔਰ ਸਾਰਾ ਫਰਸ਼ ਜਿਹੜਾ ਪੱਥਰ ਦਾ ਬਣਿਆ ਹੋਇਆ। ਸੋ ਕਾਫੀ ਖੂਬਸੂਰਤ ਜਿਹੜੀ ਆ ਕੋਠੀ ਆ, ਬਹੁਤ ਹੀ ਵਧੀਆ ਜਿਹੜਾ ਅੱਗੇ ਵਿਹੜਾ ਬਣਿਆ ਹੋਇਆ, ਗਲੀ ਬੰਦ ਵੀ ਹੈ।
ਸੋ ਵੀਡੀਓ ਦੇਖਣ ਵਾਸਤੇ ਬਹੁਤ ਬਹੁਤ ਧੰਨਵਾਦ। ਜੇਕਰ ਤੁਹਾਨੂੰ ਇਹ ਕੋਠੀ ਚੰਗੀ ਲੱਗੀ, ਤੁਸੀਂ ਖਰੀਦਣਾ ਚਾਹੁੰਦੇ ਹੋ ਤਾਂ ਦਿੱਤੇ ਹੋਏ ਨੰਬਰ ਤੇ ਕੰਟੈਕਟ ਕਰੋ ਜੀ। ਮਿਲਦੇ ਹਾਂ ਫਿਰ ਅਗਲੀ ਵੀਡੀਓ 'ਚ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।